ਉਹ ਕਰਾ ਦੇ ਡੱਕਾ, ਇੱਥੇ ਫੋਨ 'ਚ ਉਲਝਿਆ ਪਿਆ ਹੈਂ।
ਜਾ ਯਾਰ।
ਉਹ ਛੋਰਾ ਸੁਣਦਾ ਨਹੀਂ ਤੈਨੂੰ?
ਉਹ ਕਿਉਂ ਬੋਲੀ ਜਾਂਦਾ ਯਾਰ? ਗੇਮ ਖਰਾਬ ਕਰਤੀ, ਮੇਰਾ ਬੰਦਾ ਮਰਵਾਤਾ ਲੈ। ਉਹੀ ਪੁੱਠੀਆਂ ਗੱਲਾਂ।
ਇਹ ਐ ਨਹੀਂ ਲੋਟ ਆਉਂਦਾ, ਕਿਸੇ ਸਾਧ ਕੋਲੇ ਛੱਡ ਕੇ ਆਵਾਂਗੇ ਇਹਨੂੰ।
ਸਾਧ ਕੋਲੇ? ਜਿਹੜਾ ਆਪਦੇ ਪਿਓ ਤੋਂ ਨਹੀਂ ਲੋਟ ਆਇਆ, ਸਾਧ ਉਹਦਾ ਕੀ ਕਰ ਲੂ? ਦੇਖ ਲਾਂਗੇ ਸਾਧ ਨਾਲ ਦੋ ਹੱਥ ਆਉਂਦੇ।
ਚੱਲ ਆ ਓਏ, ਤੈਨੂੰ ਕਿਸੇ ਸਾਧ ਪਖੰਡੀ ਕੋਲੇ ਛੱਡ ਕੇ ਆਵਾਂ। ਇੱਥੇ ਤੁਰਿਆ ਫਿਰਦਾ ਵਿਹਲਾ। ਚੱਲ ਆ, ਤੈਨੂੰ ਛੱਡ ਕੇ ਆਵਾਂ। ਆ ਸਾਧ ਕੋਲੇ ਛੱਡਾਂ ਤੈਨੂੰ, ਆਹੀ ਕਰੂਗਾ ਤੈਨੂੰ ਲੋਟ। ਹਲੇ ਸਾਧ ਬਿਰਤੀ ਚ ਹੈ, ਤੂੰ ਹੱਥ ਨਹੀਂ ਜੋੜਿਆ ਓਏ।
ਆਓ ਭਗਤੋ ਆਓ, ਕਿਵੇਂ ਆਉਣੇ ਹੋਏ?
ਬਾਬਾ ਜੀ, ਇਹ ਮੇਰਾ ਪੁੱਤ ਮੇਰੇ ਕਹਿਣੇ 'ਚ ਨਹੀਂ ਚੱਲਦਾ, ਇਹਨੂੰ ਕਰੋ ਲੋਟ, ਇੱਥੇ 2 ਮਹੀਨੇ ਰੱਖੋ ਇਹਨੂੰ।
ਟੈਨਸ਼ਨ ਨਾ ਲਓ ਬੱਚਾ, ਮੈਂ ਤਾਂ ਤੁਹਾਡੇ ਬੱਚੇ ਨੂੰ ਤੱਕਲੇ ਵਾਂਗੂ ਸਿੱਧਾ ਕਰ ਦੂੰ।
ਬਾਬਾ ਜੀ, ਤੁਹਾਡੀ ਕਿਰਪਾ ਨਾਲ ਨਾ ਇਹਨੂੰ ਕਰ ਦਿਓ, ਬੰਦਾ ਬਣਾ ਦਿਓ ਇਹਨੂੰ।
ਆਓ ਬੱਚਾ, ਬੈਠੋ ਇੱਥੇ। ਉਹ ਬਾਬਿਆਂ ਦੇ ਪੈਰੀ ਹੱਥ ਵੀ ਲਾਉਂਦੇ ਹੁੰਦੇ ਆ। ਲੈ ਬੱਚਾ, ਮੇਰੀ ਸੁਣ ਲੈ ਗੱਲ।
ਹਾਂਜੀ।
ਜਿਵੇਂ ਮੈਂ ਕਹੂੰਗਾ ਹੁਣ ਅੱਜ ਤੋਂ ਬਾਅਦ ਤੂੰ ਉਵੇਂ ਕਰਨਾ ਹੈ।
ਠੀਕ ਆ।
ਤੈਨੂੰ ਇੱਥੋਂ ਮੈਂ ਜਮਾ ਤੱਕਲੇ ਵਾਂਗੂ ਸਿੱਧਾ ਕਰਕੇ ਤੋਰੂੰ। ਸਕੂਟਰੀ ਚਲਾ ਲੈਣਾ?
ਹਾਂਜੀ, ਚਲਾ ਲੈਣਾ।
ਚੱਲ ਫਿਰ ਸਕੂਟਰੀ ਕੱਢ ਆਪਣੀ ਤੇ ਕੰਮ ਚੱਲ ਕੇ ਆਉਣਾ ਆਪਾਂ।
ਆ ਜਾਓ ਫਿਰ, ਆ ਜਾਓ, ਆ ਜਾਓ। ਸਕੂਟਰੀ ਦਾ ਭਰਾ ਮੈਂ ਚੱਬ ਕੱਢ ਦੂੰ। ਬੈਠੋ ਬਾਬਾ ਜੀ, ਮੇਰੀ ਲਿਆ ਦੂੰ ਮੈਂ। ਕੀ ਹੋ ਗਿਆ ਬਾਬਾ ਜੀ?
ਓ ਯਾਰ, ਮੈਂ ਤੇਰੀ ਡਰਾਈਵਰੀ ਤੋਂ ਚੰਗਾ ਮੈਂ ਤਾਂ ਤੁਰ ਕੇ ਹੀ ਵਗ ਜੂੰਗਾ। ਥੱਲੇ ਉਤਰ ਤੂੰ। ਓਏ ਰੋਟੀ ਬਣਾ ਲੈਣਾ?
ਰੋਟੀ ਤਾਂ ਮੈਂ ਘਰੇ ਵੀ ਬਣਾ ਲੈਂਦਾ ਸੀ। ਉਹ ਨਹੀਂ, ਬਣਾ ਲੂੰ, ਬਣਾ ਲੂੰ, ਮੈਂ ਬਣਾ ਲੂੰ, ਤੇਰੇ ਆਉਂਦੇ ਨੂੰ ਬਣਾ ਕੇ ਰੱਖ ਲੂੰਗਾ।
ਬਣਾ ਕੇ ਰੱਖੀ ਮੇਰੇ ਆਉਂਦੇ ਨੂੰ, ਆਉਣਾ ਮੈਂ 10 ਮਿੰਟਾਂ 'ਚ।
ਮਾਰਤੇ ਸਾਧ ਨੇ ਓਏ। ਸਾਧ ਪਤਾ ਨਹੀਂ ਕਿੱਥੇ ਰਹਿ ਗਿਆ, ਰੋਟੀ ਠਰੀ।
ਉਹ ਬਣ ਗਏ ਪ੍ਰਸ਼ਾਦੇ?
ਹਾਂਜੀ, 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 ਬਣ ਗਏ ਜੀ, ਬਣ ਗਿਆ। ਆਓ ਬੈਠੋ ਜੀ, ਬੈਠੋ। ਲਓ, ਬੈਠੋ ਜੀ। ਹਲੋ। ਹਾਂਜੀ ਉਸਤਾਦ ਜੀ, ਕਿਵੇਂ ਲੱਗੀ ਰੋਟੀ?
ਬੱਚਾ, ਪ੍ਰਸ਼ਾਦਾ ਬੜਾ ਸਿਰਾ ਬਣਾਉਣਾ, ਬਹੁਤ ਸਵਾਦ ਬਣਾਇਆ ਜਮਾਂ।
ਧੰਨਵਾਦ ਜੀ। ਪਾਣੀ ਵੀ ਲਿਆਉਣਾ।
ਉਹ ਚੇਲਿਆ, ਗੱਲ ਸੁਣ ਉਰੇ ਆ। ਦੇਖ, ਪਹਿਲਾਂ ਦਾ ਜਿਹੜਾ ਕੁਝ ਹੋ ਗਿਆ ਠੀਕ ਹੈ, ਚਾਹ ਧਰ ਦੇ ਤੇ ਜੇ ਹੁਣ ਕੋਈ ਗਲਤੀ ਕੀਤੀ ਤੇ ਤੇਰੇ ਗੋਡੇ ਕੁੱਟੂ ਮੈਂ। ਆ ਜਾ, ਚਾਹ ਬਣਾ ਲਾ ਕੇਰਾਂ।
ਨਹੀਂ ਬਾਬਾ, ਹੁਣ ਨਹੀਂ ਗਲਤੀ ਕਰਦਾ ਮੈਂ ਕੋਈ। ਮੈਂ ਤਾਂ ਚਾਹ ਤੈਨੂੰ ਬਣਾਊ, ਡੱਕਾ ਖੜੂ ਚਾਹ ਤੇ ਡੱਕਾ। ਮੈਂ ਭਾਂਡੇ ਉਹ ਲਿਆਵਾਂ, ਛਟੀਆਂ ਲਿਆਵਾਂ।
ਅੱਜ ਤੈਨੂੰ ਲੱਗਦਾ ਵੀ ਬਣਾਏਗਾ ਜਮਾ ਅਮਲੀਆਂ ਵਾਲੀ ਚਾਹ। ਗਿੱਲਾ ਤਾਂ ਨਹੀਂ ਲਿਆ ਜਿਹੜਾ ਟੁੱਟਦਾ ਨਹੀਂ।
ਉਹ ਚੇਲਿਆ, ਭੱਜ ਕੇ ਆ ਓਏ, ਸੱਪ ਆ ਗਿਆ ਸੱਪ, ਜਲਦੀ।
ਹਾਂਜੀ।
ਐ ਡਾਂਗ ਲਿਆ, ਡਾਂਗ ਡਾਂਗ ਚੱਕ ਕੇ ਲੈ। ਜਦੋਂ ਮੈਂ ਤੈਨੂੰ ਕਿਹਾ ਨਾ ਤੇ ਐਂ ਸਹਾਰ ਕੇ ਮਾਰੀ ਚੰਗਾ।
ਹਾਂ। ਠੀਕ ਆ।
ਆਉਂਦਾ ਚੰਗਾ।
ਹਾਂ।
ਮਾਰ ਮਾਰ ਮਾਰ। ਤੈਨੂੰ ਆਉਂਦੇ ਕਿਹਾ ਸੀ, ਮੇਰੇ ਥੋੜੀ ਕਿਹਾ ਸੀ।
ਮੈਨੂੰ ਪਹਿਲਾਂ ਸਨਾਈਪਰ
ਕਿੱਥੋਂ ਤੈਨੂੰ ਸਿੱਧਾ ਕਰ ਲੂੰ। ਲੱਕੜਾਂ ਸਾਰੀਆਂ ਨੇੜੇ ਕਰਕੇ ਤੇ ਆਪਣੇ ਪ੍ਰੋਗਰਾਮ ਵੀ ਆ ਤੇ ਕਰਗੇ ਕੋਈ ਨਾ ਕੋਈ ਹੱਲ।
ਮੈਂ ਸਾਹ ਦੁੱਧੂ ਪੰਗੇ ਲੈਂਦਾ ਗਾ, ਢੂਈ ਹਿਲਾ ਲੇਗਾ ਪੁੱਛਣ ਵਾਲਾ ਹੋਵੇ।
ਇੱਥੇ ਬੈਠਾ ਕੀ ਕਰਦਾ? ਕੋਈ ਬਾਬੇ ਨਾਲ ਆ ਕੇ ਮਦਦ ਕਰਾ ਦੇ, ਕੋਈ ਭਾਰ ਹੌਲਾ ਕਰ ਦੇ ਬਾਬੇ ਦਾ।
ਹਾਂ, ਆਉਣਾ ਜੀ, ਆਉਣਾ, ਆ ਗਿਆ, ਆ ਗਿਆ, ਆ ਗਿਆ। ਠੀਕ ਆ।
ਇੱਥੇ ਦੰਦ ਕੱਢੀ ਜਾਣਾ ਬੈਠਾ। ਕਰ ਕੋਈ ਹੀਲਾ, ਕੋਈ ਮੇਰਾ ਭਾਰ ਹੌਲਾ ਕਰ।
ਭਾਰ ਹੌਲਾ ਕਰਨਾ।
ਓਏ ਲੈ ਭੱਜ ਆਓ ਮੇਰੇ ਡੇਰੇ ਚੋਂ, ਜੇ ਡੇਰੇ ਦੇ ਬਾਹਰ ਮੂਹਰ ਦੀ ਵੀ ਨਾ ਗਿਆ ਨਾ, ਹਿਸਾਬ ਲਾ ਲਈ।